ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ, ਆਪਣਾ ਵੀ ਠੀਕ ਠਾਕ ਆ।
ਕੀ ਡੇ ਕਰਨ?
ਸਬਜ਼ੀ ਡਈ ਸੀ ਕੱਟਣ।
ਸਬਜੀ? ਅੱਛਾ ਅੱਛਾ, ਉਹ ਕਿੱਥੇ ਗਈਆਂ ਸਬਜੀ ਤੂੰ ਕੱਟਣ ਦੀ?
ਉਹ ਵੀ ਪਟਰਾਣੀਆਂ ਅੰਦਰ ਹੀ ਹੋਣੀਆਂ ਵਾ, ਉਹਨਾਂ ਕਿੱਥੇ ਜਾਣਾ ਵਾ, ਰੈਸਟ ਤੇ ਆ।
ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਗੱਲਾਂ ਦਾ ਤਾਂ ਤੈਨੂੰ ਪਤਾ ਹੀ ਆ, ਗੱਲਾਂ ਸਾਡੇ ਘਰ ਹੁੰਦੀਆਂ ਹੀ ਰਹਿੰਦੀਆਂ ਵਾ। ਅੱਜ ਕਿਹੜੀ ਕੋਈ ਨਵੀਂ ਗੱਲ? ਆਪਣੇ ਬੱਚੇ ਵੀ ਆਪ ਨੂੰ ਸਾਹਮਣੇ ਪੈਂਦੇ। ਨਹੀਂ, ਮੇਰਾ ਤੇ ਮੁੰਡਾ ਲਿੱਸਾ ਬੜਾ ਹੋ ਗਿਆ, ਮੈਂ ਤੇ ਹੁਣ ਤਾਜ਼ੀ ਸਬਜ਼ੀ ਤੇ ਤਾਜ਼ੀ ਰੋਟੀ ਲਾ ਕੇ ਉਹਨੂੰ ਖਵਾਲਿਆ ਕਰਨੀ।
ਮੁੰਡਾ ਲਿੱਸਾ ਹੋ ਗਿਆ? ਮੈਂ ਤੇ ਜਦੋਂ ਆਉਂਦੀ ਉਦੋਂ ਹੀ ਤੇਰਾ ਮੁੰਡਾ ਏਦਾਂ ਦਾ ਹੁੰਦਾ ਵਾ, ਤੂੰ ਤੇ ਜਿੱਦਾਂ ਧਿਆਨ ਹੀ ਨਹੀਂ ਦਿੰਦੀ ਮੁੰਡੇ ਵੱਲ।
ਨਹੀਂ, ਹੁਣ ਅਲੋਕਾਰ ਲਿੱਸਾ ਹੋਇਆ ਵਾ।
ਆਲੋ ਕਰ ਲਿੱਸਾ ਹੋਇਆ ਵਾ?
ਆਹੋ।
ਜੇ ਬੱਚੇ ਵੱਲ ਧਿਆਨ ਦਈਏ ਨਾ ਤੇ ਬੱਚਾ ਕਦੀ ਨਹੀਂ ਲਿੱਸਾ ਹੁੰਦਾ। ਤੇਰਾ ਇੰਨਾ ਧਿਆਨ ਨਹੀਂ ਬੱਚਿਆਂ ਵੱਲ ਹੈ।
ਅੱਛਾ, ਤੂੰ ਵੀ ਹੁਣ ਇਹਨਾਂ ਦੀ ਟੀਮ 'ਚ ਰਲ ਨੂੰ ਫਿਰਦੀ ਆ ਨਾ, ਤੈਨੂੰ ਪ- ਜ਼ਿਆਦਾ ਪਤਾ ਵਾ ਕਿ ਮੈਂ ਆਪਣੇ ਬੱਚਿਆਂ ਵੱਲ ਧਿਆਨ ਨਹੀਂ ਦਿੰਦੀ। ਉਹ ਤਾਂ ਸ਼ੁਰੂ ਤੋਂ ਹੀ ਸਿਹਤ ਏਦਾਂ ਦੀ ਉਹਦੀ।
ਨਹੀਂ, ਸ਼ੁਰੂ ਤੋਂ ਸਿਹਤ ਹੋਊਗੀ ਏਦਾਂ ਦੀ, ਮੈਂ ਮੰਨਦੀ ਆ, ਪਰ ਥੋੜਾ ਜਿਹਾ ਬੱਚਿਆਂ ਵੱਲ ਵੀ ਧਿਆਨ ਦਿਆ ਕਰ ਨਾ।
ਜੇ ਇਹ ਗੱਲ ਆ ਤੇ ਹੁਣ ਮੇਰੀਆਂ ਸਾਰੀਆਂ ਸੁਣ ਕੇ ਜਾਵੀਂ।
ਨਹੀਂ, ਮੇਰੇ ਕੋ ਨਹੀਂ ਸੁਣਦਾ ਟਾਈਮ, ਨਾਲੇ ਨੌ ਸੱਸ ਕੰਨ ਲਾ ਕੇ ਸੁਣਦੀਆਂ ਹੋਣੀਆਂ ਵਾ, ਨਾਲੇ ਮੈਨੂੰ ਵੀ ਪਤਾ ਲੱਗਾ ਤੇਰਾ ਦੇਲਾ ਗੇੜਾ ਹੋਇਆ ਵਾ।
ਅੱਛਾ, ਚਿੜੀਆਂ ਦਾ ਰੋਣਾ ਤੇ ਗਵਾਰਾਂ ਦਾ ਹਾਸਾ, ਵੇਖ ਟੋਣੇ ਤੇ ਏਦਾਂ ਲਾਉਂਦੀ ਆ ਨਾ, ਪਤਾ ਵੀ ਸਾਰਾ ਵਾ ਤੇ ਮੇਰੇ ਮੂੰਹੋਂ ਵੀ ਕਢਾਉਣਾ ਚਾਹੁੰਦੀ ਆ ਨਾ। ਮੇਰੀ ਗੱਲ ਸੁਣ, ਜੇ ਤੈਨੂੰ ਉਦਣ ਦਾ ਪਤਾ ਸੀ ਤੂੰ ਕਿਤੇ ਮੈਨੂੰ ਫੋਨ ਲਾ ਕੇ ਪੁੱਛ ਲੈਨੀ ਆ। ਨਹੀਂ, ਮੈਂ ਆਪਣਾ ਢਿੱਡ ਤੇ ਫੋਲ ਲੈਨੀ।
ਫੋਨ ਲਾ ਕੇ ਪੁੱਛ ਲੈਨੀ ਆ? ਮੈਂ ਤਾਂ ਡਰਦੀ ਨੇ ਨੀ ਫੋਨ ਲਾਇਆ ਤੇ ਮੇਰੀ ਵਿੱਚ ਨਾ ਬਾਪ ਕਰਨੀ ਆ, ਮੇਰਾ ਇੰਨਾ ਟਾਈਮ ਨਹੀਂ ਹੈਗਾ, ਦੁੱਧ ਪਾ ਤੇ ਮੈਂ ਜਾਵਾਂ।
ਦੁੱਧ ਮੈਂ ਨਹੀਂ ਪਾਉਣਾ, ਜਿਹੜੀ ਮਹਾਰਾਣੀ ਹੈਗੀ ਆ ਨਾ ਉਹ ਕੋ ਪਵਾ।
ਦੁੱਧ ਹੋਰ ਕੋ ਪਵਾ?
ਹਾਂ।
ਪੈਸੇ ਤੈਨੂੰ ਦਿੱਤੇ, ਦੁੱਧ ਮੈਂ ਹੋਰ ਕੋ ਪਵਾਵਾਂ?
ਨੀ ਚੁੱਪ ਕਰ ਜਾ, ਪੈਸਿਆਂ ਦਾ ਨਾਂ ਨਾ ਲੈ, ਕਿਉਂ ਮੇਰਾ ਦਿਲਾ ਗੇੜਾ ਦੋਹਰੇ ਕਰਾਉਣਾ ਈ ਓ।
ਲੈ ਤੂੰ ਤੇ ਹੱਦ ਕਰਤੀ ਆ, ਪੈਸੇ ਲੱਲੇ ਹੁਣ ਦੁੱਧ ਉਹਨਾਂ ਕੋ ਪਵਾ। ਉਦੋਂ ਕਹਿੰਦੀ ਸੀ ਮੇਰੇ ਹੱਥ ਤੇ ਪੈਸੇ ਰੱਖੀ, ਉਹ ਜਿੱਦਾਂ ਦੇ ਪੈਸੇ ਦਊ ਉਦਾਂ ਦਾ ਦੁੱਧ ਦਊ, ਹੁਣ ਤੂੰ ਮੁੱਕਰਦੀ ਜਾਣ ਡਈ ਆ।
ਨੀ ਦੇ ਦੂੰਗੀ, ਹੁਣ ਤੇ ਵੇਲਾ ਸੰਭਾਲ, ਜਾ ਰਸੋਈ 'ਚ ਹੀ ਹੋਣੀਆਂ ਵਾ, ਪਵਾ ਲਿਆ।
ਨੀ ਤੇਰਾ ਤੇ ਉਹ ਹਿਸਾਬ ਆ, ਤੂੰ ਤੇ ਗਿੜਕਟ ਵਾਂਗੂ ਰੰਗ ਬਦਲਦੀ ਆ। ਚੱਲ ਮੈਂ ਪਵਾ ਲੈਨੀ ਉਹਨਾਂ ਕੋਈ ਦੁੱਧ। ਚੰਗਾ ਨੀ ਭੈਣਾ, ਚੱਲਦੀ ਆ ਮੈਂ।
ਹਾਏ ਹਾਏ, ਵੱਟੀ ਕੁੱਟੀ ਚਲ ਗਈ ਆ, ਨਾ ਕੋਈ ਦੱਸਿਆ ਨਾ ਪੁੱਛਿਆ ਕਿ ਲਿਫਾਫੇ 'ਚ ਮੈਂ ਕੀ ਲੈ ਕੇ ਆਈ ਆ। ਪਤਾ ਹੁੰਦਾ ਤੇ ਪੁੱਛ ਹੀ ਲੈਨੀ। ਹੁਣ ਤੇ ਢਿੱਡ 'ਚ ਬਾਲ ਉੱਠ ਉੱਠ ਜਾਣ ਡੇ ਆ ਵੀ ਲਿਫਾਫੇ ਇਹਦੇ 'ਚ ਹੋਊ ਤੇ ਹੋਊ ਕੀ, ਲੈ ਕੇ ਤਾਂ ਜ਼ਰੂਰ ਮੇਰੇ ਲਈ ਕੁਛ ਆਈ ਹੋਊਗੀ, ਹੁਣ ਪਤਾ ਨਹੀਂ ਲੈ ਕੇ ਕੀ ਆਈ ਹੋਊਗੀ। ਮੇਰੀਆਂ ਗੱਲਾਂ ਦਾ ਤਾਂ ਗੁੱਸਾ ਹੀ ਕਰ ਗਈ। ਅੱਗੇ ਆਉਂਦੀ ਹੁੰਦੀ ਸੀ ਤੇ ਮੈਂ ਚਾਹ ਪਾਣੀ ਪਿਆ ਪਿਆਲ ਕੇ ਫੇਰ ਮੈਂ ਤੋਰਦੀ ਹੁੰਦੀ ਸੀ। ਚੱਲ ਇਹਨਾਂ ਨੌ ਸੱਸ ਦਾ ਤੇ ਮਨ ਖੂਨ ਵਧਿਆ ਨਾ, ਇਹਨਾਂ ਨੂੰ ਤੇ ਠੰਡ ਪੈ ਗਈ ਹੁਣ ਕਿ ਇਹਦੇ ਲਾਗੇ ਬੈਠੀ ਨਹੀਂ ਆ। ਅੱਜ ਤੇ ਇਹਨਾਂ ਦਾ ਹੱਸ ਕੇ ਦਿਨ ਲੰਘਣਾ, ਰਾਤ ਵੀ ਨੀਂਦ ਇਹਨਾਂ ਨੂੰ ਸੌਖੀ ਆ ਜਾਊਗੀ। ਲੈ ਨਿਆਣੇ ਵੀ ਮੇਰੇ ਆ ਹੀ ਗਏ, ਸਬਜ਼ੀ ਮੇਰੇ ਕੋਲ ਹਾਲੇ ਤੱਕ ਨਹੀਂ ਕੱਟੀ ਗਈ। ਹਾਂ ਮੇਰਾ ਸੋਹਣਾ ਪੁੱਤ ਆ ਗਿਆ। ਚਾਚੀ ਕਾਲ, ਚਾਚੀ ਕਾਲ,
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੰਮਾ, ਤੇ ਬੜੀ ਲੱਗੀ ਆ ਤੇ ਪਾਣੀ ਲਿਆ ਦੋ,
ਹਾਂਜੀ, ਪਾਣੀ ਲਿਆ ਦਿੰਨੀ ਪੁੱਤ।
ਤੇ ਬਾਅਦ ਰੋਟੀ ਵੀ ਲਿਆ ਦਿਓ, ਭੁੱਖ ਵੀ ਬੜੀ ਲੱਗੀ ਆ।
ਆਵੇ ਸਬਜ਼ੀ ਲੱਗੀ ਬਣਾਉਣ, ਝੱਟ ਬਣ ਜਾਣੀ ਆ ਤੇ ਫਿਰ ਤੁਸੀਂ ਰੋਟੀ ਖਾ ਲਿਓ। ਪਾਣੀ ਲਿਆ ਦਿੰਨੀ, ਪਾਣੀ ਪੀ ਲਓ ਪਹਿਲਾਂ।
ਠੀਕ ਆ, ਅੰਦਰ ਹੀ ਲਿਆ ਦਿਓ ਫਿਰ।
ਚੱਲ ਪੁੱਤ ਉੱਥੇ ਚੱਲ ਜਾ, ਲਿਆ ਦਿੰਨੀ ਆ।
ਦਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਆ?
ਹਾਂਜੀ ਵਧੀਆ।
ਆ ਗਿਆ ਵਾ?
ਹਾਂਜੀ।
ਮੰਮੀ ਬਹੁਤਾ ਹੀ ਫਲ ਪਿਆ ਵਾ।
ਫਲ ਤੇ ਪੁੱਤ ਪੈਣਾ ਸੀ ਜਦੋਂ ਏਡਾ ਵਧੀਆ ਬੂਟਾ ਵਾ ਤੇ ਪਾ- ਦੋ ਫਲ ਦਿੰਦਾ ਵਾ, ਇੱਕ ਸਿਆਲ ਚ ਇੱਕ ਗਰਮੀਆਂ ਚ।
ਹਾਏ ਮੰਮੀ ਜੀ, ਆਹ ਵੇਖ ਕੇ ਕਿੰਨਾ ਵਧੀਆ ਲੱਗਣ ਡਿਆ। ਇੱਕ, ਦੋ, ਤਿੰਨ, ਚਾਰ, ਪੰਜ, ਹਾਏ ਅੱਠ ਨਿੰਬੂ ਇਕੱਠੇ ਹੀ ਮੰਮੀ ਵੇਖ ਲੱਗੇ ਕੁੰਬਲੀ ਤੇ।
ਆਹੋ ਵੇਖ ਕਿੰਨੇ ਲੱਗੇ ਹੈ।
ਭਾਜੀ ਉਦਣ ਕਹਿਣ ਡੇ ਸੀਗੇ ਕਿ ਅਚਾਰ ਨਹੀਂ ਪਾਉਂਦੀਆਂ ਤੁਸੀਂ ਜਦੋਂ ਜਿੱਦੀ, ਮੈਂ ਸੁਣਦੀ ਸੀਗੀ।
ਹੁਣ ਪਾ ਲਓ ਫਿਰ, ਤੋੜ ਲਏ ਆ ਤੁਸੀਂ ਨਿੰਬੂ ਤੇ ਪਾ ਲਓ ਅਚਾਰ ਹੁਣ, ਕੁਛ ਮਿੱਠਾ ਪਾ ਲਓ, ਕੁਛ ਲੂਣ ਵਾਲਾ ਪੁੱਤ ਪਾ ਲਓ।
ਠੀਕ ਆ, ਤੇ ਉਹ ਡਈ ਆ ਸੰਦੀਪ ਸਬਜ਼ੀ ਸੁਬਜ਼ੀ ਬਣਾਉਣ, ਆਪਾਂ ਦੋਵੇਂ ਜਾਣੀਆਂ ਹੱਥੋਂ ਹੱਥੀ ਰਲ ਕੇ ਬਣਾ ਲੈਨੇ ਆ।
ਕੋਈ ਨੀ, ਮੈਂ ਤੇ ਤੂੰ ਚ- ਨਿੰਬੂ ਚੀਰ ਲੈਨੇ ਆ, ਇਹਨੇ ਸਬਜ਼ੀ ਬਣਾ ਲੈਣੀ ਆ।
ਔਰ ਜੀ ਨਾ ਲੱਗਦੀ ਇਹਨੂੰ ਪਾਣੀ ਇੱਕ ਵਾਰੀ ਡੈਡੀ ਨੂੰ ਕਹੋ ਚਾੜ ਦੇਣ।
ਚੱਲ ਬੜੇ ਆ, ਇੰਨੇ ਕੁ ਰਹਿਣ ਦੇ, ਕਿਤੇ ਪਾਣੀ ਪੀ ਲਿਆ ਕਰਨਗੇ ਤੇ ਡੈਡੀ ਹੁਣੀ।
ਚਲੋ ਠੀਕ ਆ।
ਹੈ ਤਾਂ ਮੰਮੀ ਵੈਸੇ ਮੌਜ ਹੀ ਆ।
ਮੌਜ ਤੇ ਬੜੀ ਹੁੰਦੀ ਧੀਏ ਘਰ ਦੇ ਨਿੰਬੂਆਂ ਦੀ ਤੇ।
ਕਾਗਤੀ ਜੇ ਆ ਨਾ, ਸਿੱਲ ਬੜੀ ਪਤਲੀ ਆ।
ਮੁੱਲ ਲੈਣ ਜਾ ਹਾਂ, ਕਿੰਨੇ ਮਹਿੰਗੇ ਦਿੰਦੇ ਆ।
ਆਹੋ, ਇਹ ਤਾਂ ਗੱਲ ਹੈ। ਅੱਜ ਪਾਉਣਾ ਅਚਾਰ ਤੇ ਹੋਰ ਦੋ ਦਿਨ ਨੂੰ ਖਾਣ ਵਾਲਾ।
ਆਹੋ, ਛੇਤੀ ਬਣ ਜਾਂਦਾ ਹੁੰਦਾ ਇਹਨਾਂ ਨਿੰਬੂਆਂ ਦਾ ਅਚਾਰ।
ਚੱਲ ਤੁਸੀਂ ਨਾ ਅੰਦਰੋਂ ਸਾਫ਼ ਜਿਹਾ ਟਾਵਲ ਲੈ ਆਓ ਤੇ ਮੈਂ ਇਹਨੂੰ ਧੋ ਕੇ ਤੇ ਜ਼ਿਆਦਾ ਨਹੀਂ ਅੱਧਾ ਪੌਣਾ ਘੰਟਾ ਤੇ ਧੁੱਪ ਲਵਾਈਏ।
ਲਵਾ ਲਾ ਤੂੰ, ਧੋ ਕੇ ਪਾ ਲਾ ਤੇ ਮੈਂ ਅੰਦਰੋਂ ਲੈ ਆਉਂਦੀ।
ਹਾਂ, ਲੈ ਆਓ, ਕਰਦਾ ਵੀ ਲੈ ਆਓ। ਚੰਗੀ ਤਰ੍ਹਾਂ ਸਾਫ਼ ਕਰਕੇ ਪੂੰਝ ਪਾਂਝ ਕੇ ਤੇ ਫਿਰ ਧੁੱਪ ਲਵਾ ਕੇ ਕੱਟ ਲਈਏ। ਟੱਬ 'ਚ ਮੈਂ ਧੋ ਧਾ ਲਵਾਂ।
ਹਾਏ ਹਾਏ, ਆ ਮੀਨ ਮਿਖਣ ਜੀ ਸਬਜ਼ੀ ਆ, ਕੱਟਦੇ ਇੰਨਾ ਟਾਈਮ ਲੱਗ ਜਾਂਦਾ ਵਾ, ਮੁੰਡੇ ਨੂੰ ਭੁੱਖ ਲੱਗੀ ਹੋਣੀ ਆ। ਚੱਲ ਉਹ ਵੀ ਉਹਦਾ ਗੇਮ ਚਾਰੇ ਲੱਗ ਗਿਆ ਹੋਣਾ ਵਾ, ਤਾਂ ਹੀ ਨਹੀਂ ਆਇਆ, ਨਹੀਂ ਤਾਂ ਉਹਨੇ ਘਰ ਚੁੱਕਣੇ ਲੈ ਲੈਣਾ ਸੀ। ਸਬਜ਼ੀ ਤਾਂ ਅੱਧਾ ਕੱਟੀ ਗਈ ਆ, ਹੁਣ ਆਪੇ ਬਣਾ ਲੈਣਗੀਆਂ। ਆਪ ਤੇ ਸਮਾਣੀਆਂ ਨਿੰਬੂ ਤੋੜਨ ਚਲ ਗਈ, ਉਹਨਾਂ ਨੇ ਮੰਜੇ ਤੇ ਬੈਠੀਆਂ ਨੇ ਕੱਟ ਲੈਣਾ ਵਾ ਅਚਾਰ, ਦੋਵਾਂ ਜਾਣੀਆਂ ਨੇ ਗੱਲਾਂ ਬਾਤਾਂ ਕਰਦੀਆਂ ਨੇ ਤੇ ਮੈਂ ਇੱਥੇ ਚੁੱਲ੍ਹੇ ਜਿਹੀ ਡਈ ਰਹੂੰਗੀ। ਪਹਿਲਾਂ ਮੈਂ ਆਟਾ ਗੁੰਨੂ, ਫਿਰ ਮੈਂ ਸਾਰੇ ਟੱਬਰ ਦੀਆਂ ਰੋਟੀਆਂ ਲਾਊਂ, ਸਬਜ਼ੀ ਧਰੂ। ਇੱਥੇ ਖਲੋਤੀ ਨੇ ਤੇ ਮੈਂ ਓਦਾਂ ਹੀ ਆਕੜ ਜਾਣਾ ਵਾ। ਲੈ ਨਮਕੀਨ ਚੌਲ ਪਏ ਆ, ਏਦਾਂ ਕਰਦੀ ਆ, ਨਾਪਰੀ ਨੂੰ ਨਾ ਦਹੀਂ ਦੇ ਨਾਲ ਨਮਕੀਨ ਚੌਲ ਦੇ ਦਿੰਦੀ, ਇਹਨੇ ਖਾ ਲੈਣੇ ਆ, ਢਿੱਡ ਭਰ ਜਾਣਾ ਵਾ, ਮੁੜ ਕੇ ਇਹਨੇ ਖੇਡੇ ਲੱਗ ਜਾਣਾ ਵਾ। ਉਦੋਂ ਨੂੰ ਰਾਤ ਨੂੰ ਆਪੇ ਇਹਨਾਂ ਦਾਲ ਸਬਜ਼ੀ ਬਣਾ ਲੈਣੀ ਆ ਤੇ ਰੋਟੀ ਉਦੋਂ ਫੜਾਉਂਗੀ ਵਧੀਆ ਤਰੀਕੇ ਨਾਲ। ਹੁਣ ਏਦਾਂ ਕਰਦੀ ਆ, ਚੌਲ ਦੇ ਕੇ ਸਾਰ ਦਿੰਦੀ ਇਹਦਾ। ਮਾਨਤ ਦਾ ਕੀ ਆ, ਉਹ ਆਪੇ ਹੁਣ ਵੇਖ ਲੂਗੀ ਉਹਨੇ ਕੀ ਖਵਾਲਣਾ ਕੀ ਨਹੀਂ। ਦਹੀਂ ਨਾ ਖੁਸ਼ ਹੋ ਕੇ ਚੌਲ ਖਾ ਲੈਣੇ ਉਹਨੇ।
ਹਾਂਜੀ ਮੰਮਾ, ਆ ਗਿਆ ਚੇਤਾ? ਮੈਂ ਤੇ ਚਾਹ ਨਾਲ ਨਮਕੀਨ ਵੀ ਖਾ ਲਈ ਆ। ਅੱਜ ਤੇ ਲੱਗਦਾ ਕਹਾ ਖਾਣ ਨੂੰ ਨਹੀਂ ਮਿਲਣਾ, ਦੋ ਖਾਵਾਂ ਰੋਟੀ।
ਨਮਕੀਨ ਚਾਹ ਦੇ ਨਾਲ? ਪਤਾ ਤੈਨੂੰ ਕਿਹਨੇ ਨਮਕੀਨ ਦੇਤਾ?
ਉਹ ਗੱਲਾਂ ਛੱਡੋ, ਮੈਂ ਤੇ ਚੌਲ ਖਾਣੇ ਹੀ ਨਹੀਂ ਸੀ। ਨਮਕੀਨ ਚੌਲ ਤਾਂ ਮੈਨੂੰ ਓਦਾਂ ਨਹੀਂ ਪਸੰਦ। ਮੈਂ ਤੇ ਉਧਰ ਵੀ ਆਂਟੀ ਜੀ ਨੂੰ ਕਹਤਾ ਸੀ ਵੀ ਮੈਨੂੰ ਨਮਕੀਨ ਚੌਲ ਬਿਲਕੁਲ ਨਹੀਂ ਪਸੰਦ ਆ।
ਪੁੱਤ,
ਤੁਸੀਂ ਫੇਰ ਇਹੋ ਲੈ ਆਏ ਜੇ, ਮੈਂ ਸਬਜ਼ੀ ਖਾਣੀ ਆ।
ਸਬਜ਼ੀ ਬਣਦਿਆਂ ਟਾਈਮ ਲੱਗਣਾ ਸੀ, ਇਸ ਕਰਕੇ ਮੈਂ ਬਣਾਈ ਨਹੀਂ ਆ। ਤੁਸੀਂ ਹੁਣ ਚੌਲ ਖਾ ਲਓ, ਚੌਲ ਖਾ ਲੋਗੇ ਤੇ ਢਿੱਡੀ ਤੇਰੀ ਭਰ ਜਾਣੀ ਆ, ਮੁੜ ਕੇ ਖੇਡੇ ਲੱਗ ਜਾ, ਖੇਡਦੇ ਖੇਡਦੇ ਸਬਜ਼ੀ ਦੀ ਬਣ ਜਾਣੀ ਆ।
ਅੰਮਾ, ਮੈਂ ਨਹੀਂ ਨਮਕੀਨ ਚੌਲ ਖਾਣੇ, ਮੈਨੂੰ ਰੋਟੀ ਚਾਹੀਦੀ ਹੈ, ਰੋਟੀ ਲਿਆ ਦਿਓ।
ਹਾਏ ਹਾਏ ਪੁੱਤ, ਤੂੰ ਤੇ ਇੱਕ ਜਿੱਦ ਤੇ ਅੜ ਗਿਆ। ਪਹਿਲਾਂ ਤੂੰ ਮੈਨੂੰ ਇਹ ਦੱਸ, ਤੈਨੂੰ ਚਾਹ ਕਿੰਨੇ ਦਿੱਤੀ ਆ?
ਉਹ ਗੱਲਾਂ ਛੱਡੋ ਮੈਂ ਤੁਸੀਂ ਅਹ ਨਮਕੀਨ ਚੌਲ ਕਾਹਤੋਂ ਦਿੱਤੇ ਆ? ਮੈਨੂੰ ਹੋਰ ਕਾਹ ਚਾਹੀਦਾ ਵਾ, ਰੋਟੀ ਚਾਹੀਦੀ ਮੈਨੂੰ, ਰੋਟੀ ਅੰਮਾ।
ਚੱਲ ਰੋਟੀ ਬਣਾ ਦਿੰਨੀ ਆ, ਆ ਫੜ ਖਾ ਤੇ ਸਹੀ। ਵੇਖੀ ਕਿੰਨੇ ਸਵਾਦ ਚੌਲ ਹੋਣੇ ਆ, ਮੈਂ ਸਵੇਰੇ ਬਣਾਏ।
ਅੰਮਾ, ਸਵਾਦ ਸੂਦ ਦੀ ਤੇ ਤੁਸੀਂ ਗੱਲ ਛੱਡੋ, ਤੁਸੀਂ ਮੈਂ ਢਿੱਡ ਭਰਨਾ ਸੀ ਨਾ, ਉਹ ਦਿੱਤਾ ਭਰ ਤੁਸੀਂ। ਠੀਕ ਆ, ਮੈਂ ਖਾ ਲੂੰਗਾ।
ਚੱਲ ਖਾ ਲੈ ਮੇਰਾ ਪੁੱਤ, ਕੋਈ ਨੀ, ਸਬਜ਼ੀ ਲੇਟ ਹੋ ਜਾਣੀ ਸੀ ਤੇ ਤੇਰੇ ਢਿੱਡ 'ਚ ਤੇ ਚੂਹੇ ਨੱਚਣ ਡੇ ਸੀ ਭੁੱਖ ਨਾਲ, ਮੈਂ ਦਵਾ ਦਵ ਲੈ ਆਈ ਆ।
ਡੈਡੀ ਤੇ ਨਵੇਂ ਲਈ ਕੱਪੜੇ ਪਾ ਕੇ ਆ ਗਿਆ।
ਟੇਲਰ ਨੇ ਪਵਾ ਕੇ ਵੇਖੇ ਹੋਣੇ ਆ, ਤਾਂ ਹੀ ਕਰਕੇ ਪਾ ਕੇ ਆਏ ਆ।
ਆਹੋ, ਤੇ ਮੈਂ ਚੱਲ ਇਹਨੂੰ ਆਖਾਂ ਸੀ ਲਾ ਲਾ ਕੱਪੜੇ, ਡੰਗਰਾਂ ਵੱਲ ਓਦਾਂ ਨਾ ਚੱਲ ਜੇ।
ਹਾਏ ਹਾਏ, ਉਹਨਾਂ ਨੂੰ ਨਵੇਂ ਕੱਪੜਿਆਂ ਦਾ ਚਾਅ ਵਾ, ਜੇ ਪਾਏ ਰਹਿਣ ਤੇ ਤੁਸੀਂ ਵੀ ਕਹਿੰਦੇ ਵੀ ਆਉਂਦੇ ਲਵਾ ਦਈਏ।
ਸਿੰਮਾ, ਉਹਨੇ ਤੇ ਡੰਗਰਾਂ ਦੇ ਵਿੱਚ ਜਾ ਕੇ ਸਾਰੇ ਗੋਹੇ ਨਾਲ ਲਬੇੜ ਲੈਣੇ ਆ।
ਚੱਲ ਵੇਖੋ, ਕਰੋ ਆਪਣੀ ਮਰਜ਼ੀ ਤੁਸੀਂ ਤੁਸੀਂ ਨੀ ਲਾਓ ਝੋਨਾ।
ਆਹੋ, ਬੜਾ ਟੌਰ ਮਾਰ ਕੇ ਆਏ ਆ।
ਉਹ ਦਰਜੀ ਕਹਿਣ ਲੱਗਾ ਆਪਣਾ ਨਾਪ ਪਾ ਕੇ ਵੇਖ ਲਾ, ਮੁੜ ਕੇ ਮੈਨੂੰ ਫੇਰ ਲਾਮਾ ਦੇਵੇਂਗਾ। ਗੋਲ ਹੱਟੀ ਵਾਲੇ ਜਿਹੜੇ ਆ ਉਹ ਸੱਚ ਜਾਂਦੇ ਆ, ਇਹ ਕੱਪੜੇ ਦੇ ਵਿੱਚ ਮੈਨੂੰ ਠੰਡ ਹੀ ਨਹੀਂ ਲੱਗੀ, ਮੈਂ ਮੋਟਰਸਾਈਕਲ ਤੇ ਆਇਆ ਵਾਂ। ਠੀਕ ਵਾ, ਇਹ ਉਹ ਵਧੀਆ ਕੱਪੜਾ ਦਿੰਦੇ ਈ, ਉਹ ਤੇ ਗਰੰਟੀਦਾਰ ਦਿੰਦੇ ਈ।
ਗੋਲ ਹੱਟੀ ਵਾਲਿਆਂ ਦਾ ਕੱਪੜਾ ਜਿਹੜਾ ਵਾ ਨਾ ਬਹੁਤ ਵਧੀਆ ਵਾ, ਤੇ ਦਿੰਦੇ ਓਦਾਂ ਥੋੜਾ ਜਿਹਾ ਮਹਿੰਗਾ ਵਾ, ਤੇ ਪਰ ਠੰਡ ਨਹੀਂ ਗੀ ਲੱਗਦੀ, ਗਰਮ ਵਾ ਇਹ ਕੱਪੜਾ।
ਉਹ ਮਹਿੰਗੇ ਨੂੰ ਅਸੀਂ ਕੀ ਕਹਿਣਾ ਵਾ, ਚੀਜ਼ ਤੇ ਉਹ ਚਾਹੀਦੀ ਆ ਜਿਹਦੇ ਗਰੰਟੀਦਾਰ ਹੋਵੇ। ਮਹਿੰਗੇ ਦੀ ਕਿਹੜੀ ਗੱਲ ਆ, ਦੋ ਚਾਰ ਰੁਪਈਏ ਵੱਧ ਲਾ ਲਏ ਹੋਣਗੇ, ਦਸ ਲਾ ਲਏ ਹੋਣਗੇ, ਹੋਰ ਕੀ ਕਰਤਾ ਹੋਊਗਾ।
ਚਲੋ ਕੋਈ ਨੀ, ਤੁਹਾਨੂੰ
ਆ ਲੈ ਰੱਖ ਲ- ਰੱਖ ਲਫਾਫਾ, ਮੈਂ ਡੰਗਰਾਂ ਵੱਲ ਵੇਖ ਆਵਾਂ।
ਨਵੇਂ ਕੱਪੜੇ ਪਾਏ ਆ ਤੁਸੀਂ, ਇੱਕ ਦੋ ਵਾਂਡਾ ਤੇ ਵੇਖੋ, ਤੁਸੀਂ ਤਾਂ ਗੋਹੇ ਨਾਲ ਹੁਣੇ ਲਬੇੜ ਲਿਆਉਣੇ ਆ।
ਉਹ ਗੋਹੇ ਨੇ ਇਹਨਾਂ ਦਾ ਕੀ ਲੱਭੜ ਜਾਣਾ ਵਾ, ਧੋਤੇ ਜਾਣਗੇ, ਘਰ ਪਾਉਣ ਨੂੰ ਤੇ ਲਿਆਂਦੇ ਆ।
ਉਹ ਘਰ ਪਾਉਣ ਨੂੰ, ਪਰ ਦੋ ਕੁ ਵਾਂਡੇ ਤੇ ਵੇਖ ਲੋ।
ਉਹ ਮੈਨੂੰ ਪਹਿਲਾਂ ਮਈਆਂ ਦਾ ਵੇਖ ਲੈਣ ਤੇ ਪੱਠੇ ਪੁੱਠੇ ਹੈਗੇ ਗਾੜੀ ਕਿ ਨਹੀਂ, ਲਾਹ ਦਿੰਦਾ ਵਾ।
ਹੱਦ ਹੋਈ ਇਹ ਬੰਦੇ ਵਾਲੀ।
ਲੈ ਵੇਖ ਲਾ, ਇਹਨੇ ਕਿਹੜੀ ਬੰਦੇ ਨੇ ਮੇਰੀ ਮੰਨਣੀ ਆ। ਹੁਣ ਜਦੋਂ ਕੱਪੜੇ ਧੋਣੇ ਪੈਣੇ ਆ, ਮੈਨੂੰ ਦਾਗ ਲਾਉਣੇ ਪੈਣੇ ਆ, ਇਹਨੂੰ ਤਾਂ ਨਵੇਂ ਪੁਰਾਣੇ ਕੱਪੜੇ ਦੀ ਕੋਈ ਵਿਚਾਰ ਹੀ ਨਹੀਂ ਹੈਗੀ।
ਚੱਲ ਛੱਡੋ ਮੰਮੀ ਜੀ, ਤੁਸੀਂ ਦਾਗ ਕੀ ਲਾਉਣੇ ਆ, ਦਾਗ ਤੇ ਲਾ ਦੇਣੇ ਮਸ਼ੀਨ ਨੇ ਹੀ। ਤੁਸੀਂ ਏਦਾਂ ਕਰੋ, ਚਾਰ ਦਾ ਮਸਾਲਾ ਬਣਾਓ, ਇਹ ਕੰਮ ਲੇਟ ਹੋਣ ਡਿਆ ਵਾ।
ਮਸਾਲਾ ਤੇ ਮੈਂ ਬਣਾਉਣੀ ਆ ਸਿੰਮਾ, ਆਹ ਵੇਖ ਲਾ, ਪੁਰਾਣੇ ਕੱਪੜੇ ਮੈਨੂੰ ਫੜਾ ਤੇ ਤੇ ਨਵੇਂ ਪਾ ਕੇ ਡੰਗਰਾਂ 'ਚ ਵੜ ਗਿਆ ਈ ਓ।
ਚੱਲ ਕੋਈ ਗੱਲ ਨੀ, ਕਮਾਈ ਵੀ ਤੇ ਬਥੇਰੀ ਕਰਦੇ ਆ, ਐਵੇਂ ਨਾ ਏਦਾਂ ਕਰਦੇ ਰਿਹਾ ਕਰੋ, ਰੱਖੋ ਤੁਸੀਂ।
ਆਹ ਕਮਾਈ ਕਰਦੇ ਆ ਤੇ ਮੈਂ ਤਾਂ ਉਹਨੂੰ ਸਗੋਂ ਆਖਿਆ ਵੀ ਦੋ ਕੁ ਵਾਂਡੇ ਵੇਖ ਲਈ, ਪਰ ਉਹ ਤੇ ਮੰਨੀ ਨੀ ਮੇਰੀ।
ਹੁਣ ਉਹਨਾਂ ਨੂੰ ਪਤਾ ਵੀ ਵਾਂਢੇ ਵਾਲੇ ਤੇ ਅਲੱਗ ਬਣਾ ਕੇ ਰੱਖੇ ਆ, ਇਹ ਜਦੋਂ ਹੁਣ ਬਣਾਏ ਘਰ ਵਾਸਤੇ ਆ ਤੇ ਉਹਨਾਂ ਤੇ ਫਿਰ ਪਾਉਣੇ ਹੀ ਆ।
ਚੱਲ ਕਰਦਾ,
ਕੋਈ ਨੀ ਕਹਿੰਦੇ ਸਰਫਾ ਹੀ ਹੋ ਜੇ। ਚੱਲ ਖੁਦ ਲਿਆਓ ਮਸਾਲਾ।
ਚੱਲ ਲਿਆਉਣੀ ਆ ਮੈਂ ਮਸਾਲਾ।
ਨਵੀ, ਚਾਚੀ ਜੀ ਤੈਨੂੰ ਫੜਾ ਗਏ ਨਮਕੀਨ ਵਾਲੇ ਚੌਲ ਤੇ ਮੈਨੂੰ ਫੜਾ ਕੇ ਹੀ ਨਹੀਂ ਗਏ।
ਹਾਂ।
ਮੈਂ ਵੀ ਤੇ ਤੇਰੇ ਨਾਲ ਦੀ ਸਵੇਰ ਸਕੂਲੇ ਗਈ, ਨਾਲੇ ਅੱਜ ਤੇ ਮੇਰੀ ਸਬਜ਼ੀ ਵੀ ਇੱਥੇ ਖਰਾਬ ਹੋ ਗਈ ਸਕੂਲੇ, ਤੇ ਮੈਨੂੰ ਬੜੀ ਭੁੱਖ ਲੱਗੀ ਆ। ਮੈਨੂੰ ਕਾਹਤੋਂ ਨਹੀਂ ਫੜਾ ਕੇ ਗਏ?
ਮਾਂ ਤਾਂ ਫਿਰ ਤੂੰ ਵੀ ਉਦੋਂ ਕਹਿ ਦਿੰਦੀ ਵੀ ਤਾਈ ਜੀ ਮੈਨੂੰ ਵੀ ਦੇ ਦਿਓ ਰੋਟੀ।
ਜਦੋਂ ਮੇਰੀ ਮੰਮਾ ਰੋਟੀ ਲਿਆਉਂਦੀ ਆ, ਤੈਨੂੰ ਰੋਟੀ ਨਾਲ ਮਿਲਦੀ ਆ ਨਾ ਸਾਵੀਂ? ਤੇਰੀ ਮੰਮਾ ਨੀ ਮੈਨੂੰ ਲੈ ਕੇ ਫੜਾ ਸਕਦੇ? ਦੱਸ ਹੁਣ।
ਐਵੇਂ ਤੂੰ ਮੈਨੂੰ ਕਾਹਤੋਂ ਗੁੱਸੇ ਹੁੰਦੀ ਆ? ਮੈਨੂੰ ਕਿਹੜੀ ਇਹਨਾਂ ਨੇ ਐਨ ਗਰਮ ਗਰਮ ਰਾੜ ਕੇ ਰੋਟੀਆਂ ਦਿੱਤੀਆਂ ਚੁੱਲ੍ਹੇ ਤੋਂ ਵੀ ਆਹ ਲੈ ਫੜ ਖਾ ਲਾ। ਮੈਂ ਵੀ ਸਵੇਰ ਦੇ ਚੌਲ ਹੀ ਖਾਦੇ ਆ, ਜਾਂ ਫਿਰ ਰੋਟੀ ਮਿਲੀ ਹੋਵੇ।
ਮੈਂ ਮੰਮਾ ਨਾਲ ਜ- ਕਰਦੀ ਆ ਗੱਲ। ਮੰਮਾ, ਤੁਸੀਂ ਅੱਜ ਤੋਂ ਬਾਅਦ ਨਵੀ ਨੂੰ ਨਹੀਂ ਰੋਟੀ ਫੜਾਉਣੀ।
ਇੱਥੇ ਬਹਿ ਮੇਰਾ ਪੁੱਤ, ਪਹਿਲਾਂ ਆਰਾਮ ਨਾਲ ਗੱਲ ਕਰ, ਕੀ ਗੱਲ ਹੋਈ ਆ?
ਅੰਮਾ, ਮੈਨੂੰ ਵੀ ਤੇ ਸਵੇਰ ਦੀ ਭੁੱਖ ਲੱਗੀ ਆ। ਮੈਂ ਸਕੂਲੇ ਗਈ, ਉੱਥੇ ਵੀ ਸਬਜ਼ੀ ਖਰਾਬ ਹੋ ਗਈ, ਚਾਚੀ ਨੇ ਹੁਣ ਰੋਟੀ ਨਹੀਂ ਫੜਾਈ।
ਹਾਏ ਹਾਏ, ਮੇਰੀ ਧੀ ਨੂੰ ਰੋਟੀ ਨਹੀਂ ਫੜਾਈ। ਹਾਂ ਹਾਏ, ਤੂੰ ਰੋਟੀ ਪਿੱਛੇ ਪੁੱਤ ਰੋਣ ਡਿਆ ਵਾ, ਐਡੀ ਕਿਹੜੀ ਗੱਲ ਵਾ?
ਮੈਨੂੰ ਵੀ ਤੇ ਭੁੱਖ ਲੱਗੀ।
ਚੱਲ ਦੱਸ, ਮੈਂ ਤੈਨੂੰ ਪਹਿਲਾਂ ਮੈਂ ਨਾ ਰੋਟੀ ਫੜਾਵਾਂ ਆਪਣੀ ਧੀ ਨੂੰ, ਚਾਰ ਮੈਂ ਬਾਅਦ ਚ ਹੀ ਪਾਉਣੀ ਆ। ਇਹ ਵੀ ਜਿਰਾਂ ਦੀ ਮਾਰੀ ਪਤਾ ਨਹੀਂ ਕੀ ਹੋ ਗਿਆ ਇਹਨੂੰ। ਰੋਣੀ ਕਾਹਤੋਂ ਆ? ਮੈਂ ਕਿਤੇ ਚਲ ਗਈ ਆ ਘਰੋਂ? ਮੈਂ ਤੇ ਪੁੱਤ ਤਾਂ ਨਹੀਂ ਤੇਰੇ ਵੱਲ ਗਈ ਵੀ ਚੱਲ ਨਾ ਪ੍ਰੀਤ ਨੂੰ ਫੜਾਉਣ ਡਈ ਆ ਤੇ ਤੈਨੂੰ ਵੀ ਰੋਟੀ ਤੇ ਨਾਲ ਹੀ ਫੜਾ ਦੇਣੀ ਉਹਨੇ।
ਮੈਂ ਨਵੀ ਨੂੰ ਕਿਹਾ ਵੀ ਆਪਣੀ ਮੰਮਾ ਨੂੰ ਕਿਹਾ ਵੀ ਮੈਨੂੰ ਕਿਉਂ ਰੋਟੀ ਫੜਾਈ, ਅੱਗੋਂ ਜਾ ਕੇ ਨਵੀ ਕਹਿੰਦਾ ਪੁੱਛ ਲਾ ਉਹਨੂੰ ਜਾ ਕੇ ਮੰਮੀ ਨੂੰ।
ਚੱਲ ਕੋਈ ਨੀ, ਐਵੇਂ ਨੀ ਰੋਈਦਾ ਵੀ। ਨਿੱਕੀ ਜਵਾਨ ਹੋਈ ਆ ਪੁੱਤ ਤੂੰ, ਫਿਰ ਕਿਹੜੀ ਗੱਲ ਆ ਨਹੀਂ ਚਾਚੀ ਨੇ ਫੜਾਈ ਤੇ ਤੂੰ ਆਪ ਜਾ ਕੇ ਚੌਂਕੇ ਚੋਂ ਫੜ ਕੇ ਖਾ ਲੈਂਦਾ ਮੇਰਾ ਪੁੱਤ। ਐਡੀ ਥੋੜੀ ਗੱਲ ਆ ਕਿ ਰੋਣ ਬਹਿ ਜੀ ਦੀਆਂ ਨਿੱਕੀ ਨਿੱਕੀਆਂ ਗੱਲਾਂ ਤੋਂ। ਚੱਲ ਉੱਠ, ਚੱਲ ਅੰਦਰ, ਮੈਂ ਰੋਟੀ ਲਿਆਉਣੀ ਤੇਰੇ ਵਾਸਤੇ। ਕੋਨੀ ਹਾਲ ਸੰਦੀਪ ਦਾ, ਕਿਤੇ ਰੋਟੀ ਫੜਾ ਦਿੰਦੀ, ਕੁੜੀ ਕਿੱਦਾਂ ਭੁੱਬੋ ਭੁੱਬੀ ਰੋਣ ਡਈ ਆ। ਮੈਂ ਇਹਦੇ ਸਿਰ ਤੇ ਨਹੀਂ ਗਈ ਅੰਦਰ ਵੀ ਚੱਲ ਕੋਈ ਗੱਲ ਨਹੀਂ, ਡਈ ਆ ਫੜਾਉਣ, ਇਹਨੇ ਫੜਾ ਹੀ ਦੇਣੀ ਆ।
ਕੀ ਕਰਾਂ ਮੈਂ ਇਹਦਾ? ਹਾਏ, ਸੰਦੀਪ ਨੇ ਤੇ ਸਬਜ਼ੀ ਨੂੰ ਤੜਕਾ ਵੀ ਨਹੀਂ ਲਾਇਆ। ਮੈਨੂੰ ਲੱਗਿਆ ਸੀਗਾ ਕਿ ਰਾਤ ਦੀ ਰੋਟੀ ਇਹਦੇ ਹੱਥੋਂ ਖਾਵਾਂਗੇ, ਇਹ ਤੇ ਸਾਰਾ ਕੁਝ ਛੱਡ ਕੇ ਉਦਾਂ ਹੀ ਪਤਾ ਨਹੀਂ ਕਿੱਥੇ ਚਲ ਗਈ ਆ। ਚੌਲ ਵੀ ਖਤਮ ਹੋ ਗਏ ਆ। ਇਹਦਾ ਮਤਲਬ ਇਹਨੇ ਨਵੀਂ ਨੂੰ ਚੌਲ ਹੀ ਇਕੱਲੇ ਖਵਾਲ ਦਿੱਤੇ ਆ ਤੇ ਰੋਟੀ ਮੁੰਡੇ ਨੂੰ ਬਣਾ ਕੇ ਖਵਾਲੀ ਨਹੀਂ ਆ। ਕੋਈ ਨਹੀਂ ਹਾਲ, ਮੈਂ ਤੇ ਆਪਣੀ ਧੀ ਨੂੰ ਬਣਾ ਕੇ ਖਵਾ ਲਾਂ।